ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸੋਨੂੰ ਵਪਾਰੀ ਦੇ ਕੋਲ। ਵਪਾਰ ਦਾ ਕੰਮ ਆ ਦੋਸਤੋ, ਰੂਟੀਨ ਦੇ ਵਿੱਚ ਪਸ਼ੂ ਇਸੇ ਤਰ੍ਹਾਂ ਆਉਂਦੇ ਆ ਇਸ ਘਰੇ। ਸੋ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਲੋਹਕੇ ਕਰਨੀ ਆ, ਨੇੜੇ ਕੈਰੋਂ। ਸੋ ਇਹ ਪਿੰਡ ਦੋਸਤੋ ਬਿਲਕੁਲ ਨਾਲ ਲੱਗਦਾ, ਕੈਰੋਂ ਦੀ ਦੂਰੀ ਥੋੜੀ ਆ, ਵੈਸੇ ਪੱਟੀ ਸ਼ਹਿਰ ਵੀ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਹੈਗੀ ਆ। ਸੋ ਪੂਰੀ ਡਿਟੇਲ ਆਪਾਂ ਵੀਰ ਸੋਨੂੰ ਤੋਂ ਲੈ ਲਾਂਗੇ। ਤੇ ਦੋਸਤੋ ਪਸ਼ੂ ਅੱਜ ਇਸ ਕਵਰ ਦੇ ਵਿੱਚ ਤੁਹਾਨੂੰ ਟੋਟਲ ਜਿਹੜੇ ਆ 5 ਨਗ ਦਿਖਾ ਦੇਣੇ ਆ, ਜਿਨ੍ਹਾਂ ਦੇ ਵਿੱਚੋਂ ਮੱਝਾਂ ਨੇ, ਝੋਟੀਆਂ ਨੇ।
ਆਇਆ
ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ ਤੇ ਜੇਕਰ ਕੋਈ ਗੱਭਣ ਪਸ਼ੂ ਹੋਇਆ ਤੇ ਉਹਦੀ ਡਿਟੇਲ ਵੀ ਲੈ ਲਾਂਗੇ। ਅਦਰਵਾਈਜ਼ ਦੋਸਤੋ ਸਾਰੇ ਪਸ਼ੂ ਜਿਹੜੇ ਆ ਸੂਏ ਸਵਾਏ ਆ, ਤਾਜ਼ੇ ਸੂਏ ਸਵਾਏ ਆ, ਨਾਲ ਬੱਚੇ ਦਿਖਾ ਦਾਂਗੇ।
ਸੋਨੇ ਹੱਥ ਦੀ ਚੜ ਗਈ
ਰੇਟ ਭਾਅ ਪੜਤਾ ਬਿਲਕੁਲ ਬਾਈ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਤੇ ਅੱਜ ਦੋਸਤੋ 5 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੁਪਹਿਰ ਦੇ 1:30 ਵਜੇ ਦਾ ਸਮਾਂ।
ਡਬਲ ਸੋਨੂੰ ਇੱਕ ਨਾ ਕੁਕੜੀ
ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਨਰਕ ਪਰਖ ਤਸੱਲੀ ਆ ਘਰ ਆਣ ਕੇ ਕਰ ਲਿਓ। ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ, ਹਰ ਵਾਰ ਕਹਿੰਦੇ ਆ ਵੀ ਦੋ ਡੰਗ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਿਓ, ਠੀਕ ਆ।
ਤੂੰ ਪੱਠੇ ਜੇ ਪਾ ਦੇ ਮੁੱਠਾਂ ਦੋ
ਤੇ ਆਓ ਕਰਦੇ ਆ ਗੱਲਬਾਤ, ਲੈਂਦੇ ਆ ਜਾਣਕਾਰੀ ਪੂਰੀ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ।
ਸਿੱਧੀਆਂ ਕਰਕੇ ਲਾ।
ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ।
ਅੱਛਾ ਸੋਨੂੰ ਵੀਰੇ, ਇੱਕ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸ ਦਈਏ, ਵਪਾਰ ਦਾ ਕੰਮ ਕਰਦੇ ਆ, ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ?
ਇਹ ਨਾ ਸਾਰਾ ਸੰਧੂ ਸਾਹਿਬ ਸਾਡੇ ਪਿਤਾ ਜੀ ਵੀ ਵਪਾਰ ਕਰਦੇ ਆ, ਕਾਫੀ ਚਿਰ ਤੋਂ ਵਪਾਰ ਕਰਦੇ ਆ।
ਹਾਂਜੀ, ਠੀਕ ਆ ਜੀ।
ਹਾਂਜੀ, ਵਪਾਰ ਆਪਣਾ ਸੁੱਚਾ ਜੀ, ਝੂਠ ਇੱਕ ਪ੍ਰਕਾਰ ਦਾ ਨਾ ਹੋਊਗਾ, ਨਹੀਂ ਤੇ ਕਈ ਬੰਦੇ ਕਹਿ ਦਿੰਦੇ ਆ ਜੀ 12 ਕਿਲੋ ਦੁੱਧ 8 ਕਿਲੋ ਹੋਵੇ, ਜੇ 8 ਹੀ ਹੋਊ ਸਾਰਾ 8 ਹੀ ਦੱਸਾਂਗੇ।
ਜੀ ਬਿਲਕੁਲ ਬਿਲਕੁਲ।
ਹਾਂਜੀ
ਚਲੋ ਉਮੀਦ ਇਹੋ ਕਰਦੇ ਆ ਜੀ। ਸੋ ਪਹਿਲੀ ਵੀਡੀਓ ਆਪਣੀ ਵੀਰ ਸੋਨੂੰ ਇਸ ਘਰੋਂ, ਤੇ ਚਲੋ ਹੁਣ ਆਉਣ ਵਾਲੇ ਸਮੇਂ 'ਚ ਵੀ ਪਸ਼ੂ ਦਿਖਾਉਂਦੇ ਰਵਾਂਗੇ ਆਪਾਂ।
ਬਿਲਕੁਲ। ਹਾਂਜੀ ਹਾਂਜੀ, ਪਹਿਲੀ ਸਰ ਵੀਡੀਓ।
ਤੇ ਬਾਕੀ ਜਿੰਨੇ ਵੀ ਪਸ਼ੂ ਦੇ ਥੱਲੇ ਦੁੱਧ ਹੈਗਾ ਤੇ ਖਿੱਚ ਕੇ ਜਿੰਨਾ ਵੀ ਰੇਟ ਭਾਅ ਪੜਤੇ ਵਿੱਚ ਛੋਟ ਹੋ ਸਕਦੀ ਉਨੀ ਆਪਾਂ ਕਰਨੀ ਆ
ਕੋਈ ਗੱਲ ਨਹੀਂ ਜੀ, ਆਇਆ ਨਾ। ਬਿਲਕੁਲ ਜੀ ਸਰ ਜੀ ਬਿਲਕੁਲ, ਪਹਿਲੀ ਦਫਾ ਪਾਈ ਆਪਾਂ, ਜਿੰਨਾ ਹੋ ਸਕਿਆ ਮਾਣ ਕਰਾਂਗੇ।
ਜੀ।
ਬਾਕੀ ਜਿਹੜਾ ਦੂਰੋਂ ਨੇੜਿਓਂ ਭੈਣ ਭਰਾ ਆਵੇ, ਰਾਤ ਰਵੇ, ਦੋ ਟਾਈਮ ਚਵਾਈ ਕਰਕੇ ਲਵੇ, ਧੋਖਾ ਕਿਸੇ ਪ੍ਰਕਾਰ ਦਾ ਨਹੀਂ ਹੋਊਗਾ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਇਸੇ ਉਮੀਦ ਨਾਲ ਆਪਾਂ ਜਿਹੜੀ ਸ਼ੁਰੂਆਤ ਕਰ ਲੈਂਦੇ ਆ। ਵੀਰ ਸੋਨੂੰ, ਪਹਿਲੇ ਨੰਬਰ ਤੋਂ ਕਿਹੜੇ ਬੰਨੇ ਸਟਾਰਟ ਕਰਦੇ ਆ?
ਸਰ ਇਹ ਆ ਇੱਕ ਆਹ ਝੋਟੀ ਆ ਆਪਣੇ ਤੋਂ ਜੀ, ਖੁੱਲਿਆ ਸੋਨੇ
ਠੀਕ ਹੈ ਜੀ, ਠੀਕ ਹੈ ਜੀ। ਸੋ ਪਹਿਲੇ ਨੰਬਰ ਤੇ ਦੋਸਤੋ ਇਹ ਝੋਟੀ ਯਾਰ, ਝੋਟੀ ਤੁਹਾਨੂੰ ਦਿਖਾ ਦਿੰਦੇ, ਨੀਲੀ ਦੇ ਵਿੱਚ ਆ ਗਈ।
ਇਹ। ਹਾਂਜੀ ਪਿਓਰ ਨੀਲੀ ਆ ਜੀ ਸਾਰਾ।
ਲਓ ਜੀ, ਨੀਲੀ ਰਾਵੀ ਦੀ ਦੋਸਤੋ ਇਹ ਝੋਟੀ ਆ, ਬਹੁਤ ਸੋਹਣੀ ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਸ਼ਕੀਨੀ ਵਾਲੇ ਪੱਖ ਤੋਂ ਵੀ ਤੁਸੀਂ ਦੇਖੋ, ਸ਼ਕੀਨ ਵੀ ਪੂਰੀ ਆ ਝੋਟੀ। ਤੇ ਸੂਆ ਵੀਰ ਸੋਨੂੰ ਕਿੰਨਵਾਂ ਸੂਈ ਆ?
ਇਹ ਜੀ ਪਹਿਲੇ ਸੂਏ ਆ ਜੀ।
ਪਹਿਲਣ ਝੋਟੀ ਆ।
ਮੇਰੇ ਆਈਡੀਆ ਨਾਲ ਦੋਂਦੀ ਚੌਗੀ ਹੋਊਗੀ, ਮੈਂ ਮੂੰਹ ਤਾਂ ਨਹੀਂ ਫੜ ਕੇ ਵੇਖਿਆ ਸਰ, ਮੂੰਹ ਨਹੀਂ ਫੜ ਕੇ ਵੇਖਿਆ ਕਿਉਂਕਿ ਭੱਜਦੀ ਥੋੜਾ ਕਰਦੀ ਬਾਹਰ ਦਾ।
ਕਰ ਜਾਂਦਾ ਬਾਅਦ ਚ। ਲਓ ਵੀ ਦੋਸਤੋ, ਠੀਕ ਆ।
ਸੋ ਪਹਿਲਣ ਝੋਟੀ ਆ ਦੋਸਤੋ, ਠੀਕ ਆ ਜੀ। ਥੋੜਾ ਪਸ਼ੂ ਐਨੀਮਲ ਕਈ ਵਾਰ ਨਵੀਂ ਥਾਂ ਤੋਂ ਆਇਆ ਹੁੰਦਾ, ਦੌੜ ਭੱਜ ਕਰਦਾ। ਬਾਕੀ ਝੋਟੀ ਪਹਿਲਾ ਸੂਆ, ਪਹਿਲਣ ਹੀ ਸੂਈ ਹੈ ਨਾ ਵੀਰ?
ਹਾਂਜੀ ਹਾਂਜੀ ਸਰ।
ਪਹਿਲਣ ਹੀ ਝੋਟੀ ਸੂਈ ਆ। ਤੇ ਦਿਨ ਅੱਜ ਕਿੰਨੇ ਕੁ ਹੋ ਗਏ ਵੀਰ ਇਹਨੂੰ?
ਇਹ ਸੂਈ ਨੂੰ ਸ਼ਾਹ ਜੀ 18-20 ਦਿਨ ਹੋ ਗਏ। ਉਹ ਬੱਚਾ ਜੀ।
18-20 ਦਿਨ ਹੋ ਗਏ ਆ।
ਹਾਂਜੀ, ਉਹ ਬੱਚਾ ਸਰ।
ਆਹ ਮਗਰ ਜਿਹੜਾ ਚਿੱਟੇ ਮੂੰਹ ਵਾਲਾ?
ਹਾਂਜੀ, ਚਿੱਟੀਆਂ ਲੱਤਾਂ ਵਾਲਾ।
ਆਹ ਜਿਹੜਾ ਜੀ।
ਹਾਂਜੀ ਸਰ।
ਲਓ ਜੀ, ਇਹ ਕੱਟਾ ਦੋਸਤੋ ਮਗਰ ਮੇਲ ਕਾਫ ਨੂੰ ਜਨਮ ਦਿੱਤਾ ਇਸ ਝੋਟੀ ਨੇ। ਤੇ ਬਾਕੀ ਫੇਸਬੁੱਕ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ, ਠੀਕ ਹੈ ਜੀ।
ਉਹ ਦਰਵਾਜ਼ਾ ਖੋਲ੍ਹੋ
ਸਿੰਗੀ ਸੁੰਗੀ ਬਹੁਤ ਪਿਆਰੀ ਆ, ਅੱਖਾਂ ਬਿਲਕੁਲ ਬਿੱਲੀਆਂ ਮਨਕਣੀਆਂ ਅੱਖਾਂ ਨੇ। ਤੇ ਬਾਕੀ ਥਣ ਭਾਂਡੇ ਦੀ ਵੀ ਬਹੁਤ ਸਾਫ਼ ਆ, ਥਣ ਥੁਣ ਬਹੁਤ ਜ਼ਿਆਦਾ ਵਿੱਥ ਤੇ ਲੱਗਾ, ਸੋਹਣੀ ਵਿੱਥ ਆ, ਵਿਰਲ ਚੰਗੀ ਆ, ਸਾਈਜ਼ ਵੀ ਬਹੁਤ ਸੋਹਣਾ ਥਣਾਂ ਦਾ। ਆਹ ਕਰੋ ਚੈੱਕ। ਠੀਕ ਆ ਜੀ। ਇਸ ਟਾਈਮ ਵੀਰ ਦੁੱਧ ਕਿੰਨਾ ਆ ਇਹਦੇ ਥੱਲੇ ਹੁਣ?
ਸ਼ਾਹ ਜੀ, ਆਖਣ ਨੂੰ ਤਾਂ ਚਵਾਈ ਤਾਂ ਬਣਾਉਂਦੀ 10 ਲੀਟਰ ਦੀ, ਝੂਠ ਨਹੀਂ ਇੱਕ ਪ੍ਰਕਾਰ ਦਾ ਵੀ ਹੋਊ ਜੀ।
ਹਾਂ ਹਾਂ,
ਇਹ ਦੁੱਧ ਥੱਲੇ 8.5-9 ਲੀਟਰ ਹੋਇਆ ਜੀ, ਜਿਹੜਾ ਮੈਂ ਚਵਾਵਾਂ ਜੀ।
ਵੀ 8.5 9।
ਹਾਂਜੀ, 9 ਪੱਕਾ ਹੋਊਗਾ।
ਹਾਂ ਹਾਂ
ਅੱਧਾ ਕਿਲੋ ਇਹ ਕਰਕੇ ਘੱਟ ਕਹਿੰਦੇ ਆ ਕਿ ਭਲਕੇ ਕੋਈ ਬੰਦਾ ਇਹ ਨਾ ਗੱਲ ਆਖੇ ਕਿ ਦੁੱਧ ਦੇ ਵਿੱਚ ਕੋਈ ਝੂਠ ਮਾਰਿਆ ਚਾਹੇ ਧੋਖਾ ਹੋਇਆ।
ਜੀ।
ਹਾਂਜੀ, ਕੱਟੀ ਬਹੁਤ ਚੰਗੀ ਆ। ਕੱਟੀ ਦੂਜੇ ਸੂਏ ਨੂੰ ਆਈ, ਜਿੰਨੇ ਦੀ ਮਰਜ਼ੀ ਕੱਟੀ ਵਿਕਦੀ।
ਨਾ ਦੁੱਧ ਵੀ ਚੰਗਾ ਪਾਊਗੀ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ ਹਾਂਜੀ, ਨੀਲੀ ਆ ਜੀ, ਸਿਰ ਬਹੁਤ ਸੋਹਣਾ ਕੱਟੀ ਦੇ, ਜੀ ਕਰਦਾ ਘਰੇ ਰੱਖਣ ਵਾਲੀ ਆ।
ਲਓ ਜੀ। ਅੱਛਾ ਸੋਨੂੰ ਵੀਰ, ਕੀ ਡਿਮਾਂਡ ਮੁੱਲ?
ਸਾਰਾ ਸਾਡੇ ਤਾਂ ਜੰਮੂ ਵਾਲੇ ਦਾ ਭਾਵੇਂ 1,15,000 ਦੀ ਪਾ ਲੈਂਦੇ, ਬਾਕੀ ਪਹਿਲੀ ਦਫਾ ਸ਼ਾਹ ਜੀ ਵੀਡੀਓ ਪਾਈ, ਮੁੱਲ ਤਾਂ ਕਰਦੇ ਆ 95,000, 85 ਦੀ ਦੇ ਦਿਆਂਗੇ ਸ਼ਾਹ ਜੀ।
85 ਦੀ ਵੀ ਹਾਂ ਨਾ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ, ਹਾਂ ਨਾ ਛੋੜ ਮਾਨਤਾਨ ਕਰ ਦਿਆਂਗੇ ਸ਼ਾਹ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 85,000 ਦੀ ਇਹ ਝੋਟੀ ਮਿਲ ਜੂਗੀ। ਸੋ ਝੋਟੀ ਕਾਫੀ ਸੋਹਣੀ ਆ, ਬਾਕੀ ਥਣਾ ਥੁਣਾ ਦੀ ਬਹੁਤ ਜ਼ਿਆਦਾ ਸਾਫ਼ ਆ, ਵਿਰਲ ਬੁਰਲ ਸੋਹਣੀ ਆ।
ਬਾਕੀ ਧਾਰਾ ਮਾਰ ਕੇ ਵਿਖਾਵਾਂਗੇ ਜੀ, ਇੱਕ ਨੰਬਰ ਆ ਜੀ ਚੋਣ।
ਤੇ ਆਹ ਲਓ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਕਰੋ ਚੈੱਕ, ਬਹੁਤ ਪਿਆਰੀ ਕੱਟੀ ਆ, ਪਸੰਦ ਆਊਗੀ। ਪਹਿਲਣ ਝੋਟੀ ਇਹ ਸੂਈ ਆ, ਠੀਕ ਆ। ਸੋ ਕੋਈ ਵੀਰ ਛੱਡ ਕੇ ਨਹੀਂ ਜਾਂਦਾ।
ਸੁਣੋ ਗੋਇਆ ਖਿੱਚ।
ਹਾਂਜੀ ਠੀਕ ਆ। ਅੱਛਾ ਆ ਜਾਓ ਅੱਗੇ ਵੀਰ। ਸੋਨੂੰ ਬਾਈ, ਜਿਹੜੀ ਆਪਣੇ ਕੋਲ ਆ ਦੂਜੇ ਨੰਬਰ ਤੇ ਆ ਗਈ ਆ ਝੋਟੀ, ਇਹ ਤਾਂ ਸੂਆ ਕਿੰਨਵਾਂ
ਹਾਂਜੀ, ਇਹ ਜੀ ਦੂਜੇ ਸੂਏ ਆ।
ਆ?
ਇਹਨੂੰ ਸੂਈ ਨੂੰ ਜੀ ਅੱਜ 4 ਦਿਨ ਹੋ ਗਏ ਆ।
ਜੀ
ਬੌਲੇ ਜੋ ਨਿਕਲਦਾ ਸਾਰ ਜੀ, ਇਹ 4.5 ਕਿਲੋ ਦੁੱਧ ਸੁਬਾਹ ਦਿੱਤਾ ਤੇ 4.5 ਕਿਲੋ ਸ਼ਾਮ ਨੂੰ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ 9 ਲੀਟਰ ਦੁੱਧ ਦੇ ਝੋਟੀ ਥੱਲੇ।
ਜੀ। ਹੁਣ ਹੈਗਾ ਚੌਥੇ ਦਿਨਾਂ ਦੀ ਸੂਈ ਥੱਲੇ।
ਹਾਂਜੀ, ਸਾਫ਼ ਕੀਤੀ ਤੋਂ ਬਾਅਦ ਜੀ।
ਠੀਕ ਆ ਜੀ। ਲਓ ਦੋਸਤੋ, ਬੌਲੇ ਤੋਂ ਖੀਸ ਤੋਂ ਜਿਹੜੀ ਸਾਫ਼ ਕਰਨ ਤੋਂ ਬਾਅਦ 9 ਕਿਲੋ ਜਿਹੜਾ ਹੁਣ ਦੁੱਧ ਇਹਦੇ ਥੱਲੇ ਹੈਗਾ। ਦੂਜਾ ਸੂਆ ਇਹ ਝੋਟੀ ਸੂਈ ਆ, ਅੱਜ 4 ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਮੂੰਹ ਮੱਥੇ ਦੀ ਸਿੰਗੀ ਸੁੰਗੀ ਇਹਦੀ ਵੀ ਬਹੁਤ ਚੰਗੀ ਆ, ਛੋਟੇ ਜਿਹੇ ਸਿੰਗ ਨੇ। ਥਣਾ ਥੁਣਾ ਦੀ ਆ ਤੁਸੀਂ ਵੇਖ ਸਕਦੇ ਜੇ, ਠੀਕ ਹੈ।
ਬਹੁਤ ਚੰਗੀ ਹੈ, ਬੜੀ ਚੁਆਈ ਬਹੁਤ। ਫੋਟੋ ਚੁੱਕੋ ਤੁਹਾਨੂੰ।
ਅੱਛਾ, ਇਹਦਾ ਮਗਰ ਵੀ ਕੱਟਾ ਹੀ ਆ ਗਿਆ ਹਨਾ?
ਹਾਂਜੀ ਸਰ, ਕੱਟਾ।
ਠੀਕ ਹੈ ਜੀ। ਕੱਟੀ ਹੈ?
ਕੱਟੀ ਹੈ ਜੀ।
ਕੱਟੀ ਹੈ, ਠੀਕ ਹੈ ਜੀ। ਫੀਮੇਲ ਕਾਫ ਆ ਦੋਸਤੋ, ਕੱਟੀ ਆ ਇਸ ਝੋਟੀ ਦੇ ਮਗਰ ਜਿਹੜਾ ਬੱਚਾ। ਤੇ ਹੁਣ ਮਤਲਬ ਕਿ ਕੋਈ ਭੈਣ ਭਰਾ ਆਪਣਾ ਆਨਲਾਈਨ ਸੌਦਾ ਕਰਦਾ ਤੇ 8 9 9 ਲੀਟਰ ਭੇਜ ਦਾਂਗੇ।
ਪੱਕਾ ਜੀ ਪੱਕਾ, ਗਰੰਟੀ ਹੋਊਗੀ ਜੀ ਹਰ ਪ੍ਰਕਾਰ ਦੀ।
ਠੀਕ ਹੈ ਜੀ। ਤੇ ਚਵਾਈ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚੰਗੀ ਬਰਾਬਰ।
ਹਾਂਜੀ ਸਰ, ਇਹਦੀ ਗਾਰਡ ਹੋਊਗੀ ਜੀ 1.25 ਲੀਟਰ।
1.25 ਲੀਟਰ।
ਇੱਕ ਨੰਬਰ ਚੋਣ ਹੈ ਜੀ, ਇੱਕ ਬੂੰਦ ਭਰ ਵੀ ਨਹੀਂ ਬਾਅਦ ਆਉਂਦੀ।
ਠੀਕ ਹੈ ਜੀ।
ਕਿਉਂਕਿ ਜੀ ਅਸੀਂ ਮੰਡੀਆਂ ਕਰਦੇ ਹਾਂ, ਜੇ ਕੋਈ ਹੌਲੀ ਭਾਰੀ ਪੈ ਜੇ ਅਸੀਂ ਖੰਨੇ ਵੇਚ ਆਵਾਂਗੇ, ਇੱਥੇ ਨਹੀਂ ਧੋਖਾਧੜੀ ਹੋਊਗੀ ਕਿਸੇ ਪ੍ਰਕਾਰ ਦੀ।
ਠੀਕ ਹੈ ਜੀ।
ਹਾਂਜੀ ਸਰ।
ਲਓ ਦੋਸਤੋ, ਫਿਲਹਾਲ ਵੀਰਾਂ ਦਾ ਮਾਲ ਮੇਰੇ ਕੋਲ ਚੰਗਾ ਸੁਥਰਾ ਸਾਫ ਸੁਥਰਾ ਮਾਲ ਹੈ, ਇਸੇ ਤਰ੍ਹਾਂ ਆਉਂਦਾ ਰੂਟੀਨ ਦੇ ਵਿੱਚ ਤੇ ਕੰਮ ਵੀ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ। ਕੱਟਾ ਪਰਲਾ ਹੀ ਦਾ ਉਹ ਜਿਹੜਾ ਕੱਟੀ ਕੱਟੀ ਆ ਕੱਟੀ ਆ
ਇਹ ਆ ਜੀ ਤਾਜੀ ਬਿਲਕੁਲ ਨਾੜੂ ਨਾਲ ਆ।
ਲਓ ਜੀ, ਕੱਟੀ ਤੁਸੀਂ ਚੈੱਕ ਕਰੋ। ਲਓ ਠੀਕ ਆ, ਖੁਰ ਖੁਰ ਕੱਟੀ ਦੇ ਵਿਚਾਰੇ ਧੁੱਪੇ ਆ, ਤਿੰਨੇ ਖੁਰ ਧੁੱਪੇ ਆ ਦੋਸਤੋ, ਇੱਕ ਤੇ ਜਵਾਬ ਹੈਗਾ। ਠੀਕ ਆ, ਆਹ ਕੱਟੀ ਵੇਖੋ,
ਆਵੇ ਸਰ, ਬਿਲਕੁਲ ਹੀ ਨਾੜੂ ਤਾਂ ਬੱਚੇ ਪੱਟ ਪੁੱਟ ਦਿੰਦੇ।
ਆਹ ਕਰੋ ਚੈੱਕ। ਠੀਕ ਆ, ਕੋਈ 4 ਕੁ ਦਿਨ ਦਾ ਸਮਾਂ ਹੋ ਗਿਆ ਇਸ ਮੱਝ ਨੂੰ ਸੂਈ ਨੂੰ, ਝੋਟੀ ਨੂੰ ਸੂਈ ਨੂੰ, ਮਗਰ ਕੱਟੀ ਆ, ਕੱਟੀ ਬਹੁਤ ਸੋਹਣੀ ਆ।
ਹਾਂਜੀ
ਸੋ 9 ਕਿਲੋ ਤੇ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। 9 ਕਿਲੋ ਧਾਰਾਂ ਜਿਹੜੀਆਂ ਦੋਸਤੋ ਇਸ ਝੋਟੀ ਦੇ ਥੱਲੇ ਹੁਣ ਬਿਲਕੁਲ ਦੁੱਧ ਹਾਜ਼ਰ ਆ, ਬਿਲਕੁਲ ਬੌਲੇ ਤੋਂ ਬਾਹਰ ਆਈ ਆ। ਠੀਕ ਆ, ਤੇ ਚੰਗੀ ਆ, ਥਣਾ ਥੁਣਾ ਦੀ ਵੀ ਤੁਸੀਂ ਆ ਵੇਖ ਲਓ ਥੋੜਾ ਜਿਹਾ ਨਜ਼ਦੀਕ।
ਸੁਣੋ ਗੋਇਆ ਖਿੱਚੀ ਪਰਦਾ।
ਠੀਕ ਆ। ਅੱਛਾ ਵੀਰ ਸੋਨੂੰ, ਇਹਦੀ ਫਿਰ ਡਿਮਾਂਡ ਕੀ ਕਰਦੇ ਆ?
ਸਾਹਿਬ ਜੀ ਮੁੱਲ ਤਾਂ ਇਹਦਾ ਕਰਦੇ ਆ 1.5 ਵੀ, 95 ਦੀ ਦੇ ਦਿਆਂਗੇ, ਕਰ ਦਾਂਗੇ ਮਾਨਤਾਨ ਜਿਵੇਂ ਆਖੋਗੇ, ਪਹਿਲੀ ਦਫਾ ਵੀਡੀਓ ਪਾਈ, ਜਿਵੇਂ ਆਖੋਗੇ ਹਿਸਾਬ ਕਿਤਾਬ ਨਾਲ ਦੇ ਦਿਆਂਗੇ।
ਹਾਂਜੀ। ਅੱਛਾ ਜੀ, 95 ਚੋਂ ਮਾਨਤਾਨ।
ਹਾਂਜੀ ਸਰ। ਹਾਂਜੀ ਹੋ ਜਾਊਗਾ ਜੀ ਸਾਹਿਬ ਜੀ।
ਠੀਕ ਆ ਜੀ।
ਹਾਂਜੀ, ਕੱਟੀ ਬਹੁਤ ਚੰਗੀ, ਦੁੱਧ ਪਾਊਗੀ 12-13 ਲੀਟਰ, ਕਿਉਂਕਿ 9 ਲੀਟਰ ਜੀ ਦੁੱਧ ਤੋਂ ਬੌਲੇ ਤੋਂ ਬਾਹਰ ਨਿਕਲਦੀ ਤਾਂ 9 ਲੀਟਰ ਆ। ਹਾਂਜੀ, ਜਿਹੜਾ ਤੁਹਾਨੂੰ ਪਤਾ ਬੌਲੇ ਤੋਂ ਨਿਕਲਦੀ 9 ਕਿਲੋ ਸਟਾਰਟ ਹੋਵੇ ਜੀ, ਉਹ ਕੋਠਾਂ ਕੋ ਕਰ ਜਾਂਦੀ।
ਕਰਦੇ ਬਾਕੀ ਚਵਾਈ ਚ ਵੀ ਆ ਪੋਲੀ ਚੰਗੀ।
ਹਾਂਜੀ, ਬੜੀ ਭੌਂਗਰ ਗਈ, ਆਪਾਂ ਧਾਰਾ ਮਾਰ ਕੇ ਸਾਹਿਬ ਵਿਖਾਵਾਂਗੇ ਜੀ ਸਾਹਿਬ ਜੀ ਹੁਣੇ।
ਠੀਕ ਆ ਜੀ।
ਹਾਂਜੀ,
ਤੇ ਮੁੱਲ ਇਹ ਸੋਨੂੰ ਬਾਈ ਕਿੱਥੋਂ ਤੱਕ? 92 95 ਕਿੱਥੋਂ ਤੱਕ ਦੇਣੀ ਆ?
ਚਲੋ 90 ਦੀ ਦੇ ਦਿਆਂਗੇ।
90 ਦੀ।
ਹਾਂਜੀ, ਕੱਟੀ ਬਹੁਤ ਚੰਗੀ ਆ।
ਲਓ ਠੀਕ ਹੈ ਜੀ। ਲਓ ਦੋਸਤੋ, 90,000 ਦੀ ਇਹ ਤੁਹਾਨੂੰ ਮਿਲ ਜੂਗੀ ਝੋਟੀ।
ਹਾਂਜੀ, ਮਾਨ ਤਾਂ।
ਸੋ ਧਾਰਾਂ ਮਾਰ ਕੇ ਥੋੜੀਆਂ ਥੋੜੀਆਂ ਆਪਾਂ ਤਸੱਲੀਆਂ ਕਰਾ ਦਾਂਗੇ ਜਿੰਨੀਆਂ ਵੀ ਹੋ ਸਕਦੀਆਂ ਨੇ। ਬਾਕੀ ਪੂਰੀਆਂ ਚਵਾਈਆਂ ਕੋਈ ਵੀਰ ਆਪਦੀਆਂ ਘਰ ਆਣ ਕੇ ਕਰ ਲੇ, ਤਸੱਲੀ ਕਰ ਲੇ ਭਰਾ ਕੇ ਪੂਰੀ। ਠੀਕ ਆ।
ਹਾਂਜੀ,
ਤੇ ਵਿੱਚ ਬਾਕੀ ਜਿਹੜੇ ਵੀਰ ਨੇ ਆਨਲਾਈਨ ਸੌਦਾ ਕਰਨਾ ਉਹਦੇ ਲਈ ਦੋਸਤੋ ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਜ਼ਰੂਰ ਕਰਵਾ ਦਾਂਗੇ।
ਹਾਲੇ ਤਾਂ ਪੁੜੇ ਨਹੀਂ ਝੋਟੀ ਚੁੱਕੇ।
ਬਿਲਕੁਲ ਜੀ ਬਿਲਕੁਲ। ਤੇ ਅੱਛਾ ਸੋਨੂੰ ਬਾਈ, ਜਿਹੜੀ ਅਗਲੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਆ।
ਸੁਣਿਆ ਫੜੀ।
ਠੀਕ ਆ, ਇਹ ਤਾਂ ਸੂਆ ਕਿੰਨਵਾਂ ਜੀ?
ਇਹ ਸਾਹਿਬ ਜੀ ਦੂਜੇ ਸੁਗੇ ਆ।
ਦੂਜੇ।
ਹਾਂਜੀ, ਦੂਜੇ ਸੁਗੇ।
ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਆ?
ਇਹ ਵੀ ਪਰਸੋਂ ਚੌਥ ਦੀ ਸੂਈ ਜੇ, ਮਗਰ ਇਹਦੇ ਕੱਟਾ ਵਾ।
ਪਰਸੋਂ ਚੌਥ।
ਇਹਦੇ ਥੱਲੇ ਦੁੱਧ ਕੋ ਬੌਲੀ 7 7.5 ਲੀਟਰ ਹੈ ਜੀ ਬੌਲਾ।
ਠੀਕ ਹੈ ਜੀ। ਪਰਸੋਂ ਦੀ ਸੂਈ ਥੱਲੇ,
ਹਾਂਜੀ, ਪਰਸੋਂ ਦੀ ਸਾਫ।
ਮਗਰ ਕੱਟੀ।
ਕੱਟੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਮਗਰ ਵੀ ਕੱਟੀ ਆ ਦੋਸਤੋ ਤੇ ਆਪ ਤੀਜਾ ਸੂਆ ਇਹ ਸੂਈ ਆ। ਮੈਂਹ ਚੰਗੀ ਆ ਦੋਸਤੋ, ਬਾਕੀ ਸੂ ਸੁਭਾਅ ਦੇ ਵਿੱਚ ਆ ਜਿੰਨੀ ਵੀ ਆ ਕਰਮਾਂ ਵਾਲੀ।
ਲੈ ਜਾ।
ਬਾਕੀ ਮੂੰਹ ਮੱਥੇ ਦੀ, ਸਿੰਗਾਂ ਦੀ ਬਣਤਰ ਐਨ ਪਤਲੇ ਪਿੰਡੇ ਦੀ ਤੇ 7 7.5 ਕਿਲੋ ਹੁਣ ਬੌਲੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਬਾਕੀ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ, ਲੰਬਾਈ ਦੇ ਵਿੱਚ ਪੂਰਾ ਲੰਬਾ ਥਣ ਆ, ਇੱਕੋ ਜਿਹੇ ਥਣ ਆ, ਠੀਕ ਆ ਜੀ। ਇਹ ਨਹੀਂ ਹੈਗਾ ਕੋਈ ਬਾਈ ਸ਼ਾਈਗਾ, ਇੱਕੋ ਜਿਹਾ ਪੱਧਰ ਲੇਵਾ, ਠੀਕ ਆ। 7 7.5 ਲੀਟਰ ਹੁਣ ਜਿਹੜਾ ਬੌਲਾ ਅੱਜ ਤੀਜੇ ਦਿਨ ਦੇ ਵਿੱਚ। ਸੋ ਥਣਾ ਥੁਣਾ ਦੀ ਬਹੁਤ ਸੋਹਣੀ ਆ ਤੇ ਚਵਾਈ ਇਹਦੀ ਵੀ ਵੀਰ ਐਨ ਪੋਲੀ ਆ ਬਿਲਕੁਲ।
ਹਾਂਜੀ, ਭੌਂਗਰ ਕੀ ਪੋਲੀ ਜੀ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਤੇ ਬੱਚਾ ਇਹਦੇ ਮਗਰ ਕੱਟੀ ਆ ਗਈ ਹੈ।
ਹਾਂਜੀ, ਕੱਟੀ ਸਾਹਿਬ ਜੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਕੱਟੀ ਦਿਖਾ ਦਾਂ ਇਸ ਮੈਂਹ ਦੀ, ਬਾਕੀ ਗੱਲ ਆਪਾਂ ਬਾਅਦ ਵਿੱਚ ਕਰ ਲੈਂਦੇ ਆ।
ਪਰਲੀ ਸਾਈਡ ਜੀ ਸੋਹਣੇ ਵਿਖਾ ਦਿਓ।
ਸੋ ਆਹ ਕੱਟੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ। ਆਹ ਗੁੱਠ 'ਚ ਜਿਹੜੀ ਹੈ ਮਾੜੀ ਕਰ ਦਿਓ ਇਹਨੂੰ। ਇਹ ਕੱਟੀ ਆ ਮਗਰ ਚਿੱਟਾ ਮੱਥਾ ਦੋਸਤੋ, ਮੱਥਾ ਬੱਲਾ ਇਸ ਕੱਟੀ ਦਾ। ਆਹ ਕਰੋ ਚੈੱਕ, ਆਹ ਦੇਖੋ, ਆਹ ਬੱਚਾ ਤੇ ਅੱਜ ਤੀਜੇ ਦਿਨ ਦਾ ਜਿਹੜਾ ਦੋਸਤੋ ਇਹ ਬੱਚਾ ਤੀਜੇ ਦਿਨ ਦੇ ਵਿੱਚ ਹੈ, ਠੀਕ ਹੈ। ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਸੋ ਕੋਈ ਵੀਰ ਆਪਦੀ ਤਸੱਲੀ ਨਾਲ ਵੇਖ ਲੇ, ਠੀਕ ਆ। ਨਾੜੂ ਤੇ ਬੱਚਾ ਤੇ 7 7.5 ਲੀਟਰ ਇਹਦੀ ਮਦਰ ਦੇ ਥੱਲੇ ਜਿਹੜਾ ਦੋਸਤੋ ਹੁਣ ਬੌਲਾ, ਕੋਈ ਵੀਰ ਮੰਨ ਕੇ ਸੌਦਾ ਕਰੇ।
ਹਾਂਜੀ।
ਤੇ ਮੈਂਹ ਚੰਗੀ ਆ ਜਿੰਨੀ ਵੀ ਆ। ਤੇ ਵੀਰ ਸੋਨੂੰ ਫਿਰ ਇਹ ਕਿੱਥੋਂ ਕੁ ਤੱਕ ਦੇ ਦੇਣੀ?
ਇਹਦਾ ਜੀ 85,000 ਮੰਗਦੇ ਆ।
85।
ਹਾਂਜੀ, ਦੋ ਛੱਡ ਦਿਆਂਗੇ ਸਾਹਿਬ ਜੀ।
ਅੱਛਾ ਜੀ, 83 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, 83,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਮੱਝ। ਸੋ ਬਾਕੀ ਥਣਾਂ ਦੀ ਇੱਕ ਵਾਰੀ ਫੇਰ ਤੁਸੀਂ ਤਸੱਲੀ ਨਾਲ ਚੈੱਕ ਕਰ ਲਓ, ਥੋੜਾ ਜਿਹਾ ਨਜ਼ਦੀਕੀ ਤੋਂ ਦਿਖਾ ਦਿੰਦੇ ਆ ਤੁਹਾਨੂੰ।
ਬਾਕੀ ਜੇ ਕੋਈ ਬੰਦਾ ਆਊਗਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਮਤਲਬ ਇਹ ਵੀਰ ਸੋਨੂੰ ਕੋਈ ਭੈਣ ਭਰਾ ਆਪਣੀ ਪਹਿਲੀ ਵੀਡੀਓ ਆ, ਕੋਈ ਵੇਖ ਕੇ ਆਉਂਦਾ, ਜਿੰਨਾ ਵੀ ਹੋ ਸਕਦਾ ਵਿੱਚੋਂ ਹੋਰ ਮਾਨਤਾਨ ਕਰ ਦਿਓ।
ਹਾਂਜੀ ਹਾਂ, ਜ਼ਰੂਰ ਜੀ ਜ਼ਰੂਰ।
ਲਓ ਜੀ, ਠੀਕ ਆ। ਸੋ ਮੱਝ ਚੰਗੀ ਆ ਦੋਸਤੋ, ਪਸੰਦ ਆਊਗੀ ਤੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਮੱਝਾਂ ਨੇ ਅੱਜ ਵੀਰ ਦੇ ਕੋਲ। ਤੇ ਜਿਹੜੀ ਆਪਣੇ ਕੋਲ ਆ ਗਈ ਲੰਡੀ ਵੀਰ,
ਇਹ ਨਾ ਸੂਈ ਨੂੰ ਹੋ ਗਿਆ ਭਾਜੀ 1 ਮਹੀਨਾ।
ਇੱਕ ਮਹੀਨੇ ਦੀ ਸੂਈ ਆ।
ਇਹ ਅਗਲਾ ਥਣ ਅੱਧਾ ਜੀ, ਇਹ ਮੈਂ ਦੱਸਦੀ ਦੁੱਧ ਜੇ 11 ਕਿਲੋ। ਸੋਨੇ ਵਿਖਾਈ ਖੋਲ ਕੇ।
ਅੱਛਾ ਜੀ, ਮਤਲਬ ਕਿ ਥਣ ਚੱਲਦਾ ਤਾਂ ਹੈਗਾ ਹੈ, ਅੱਧਾ ਅੱਧਾ ਹੈ।
ਹਾਂਜੀ, ਚੱਲਦਾ ਜੀ, ਥਣ ਅੱਧਾ ਵਾ। ਹਾਂਜੀ, ਦੁੱਧ 10 ਤੋਂ ਬਾਹਰ ਆ ਜੀ, ਠੰਡਾ ਕਰਕੇ ਭਾਵੇਂ ਦੋ ਟਾਈਮ ਬੰਦਾ ਚੋ ਕੇ ਲੈ ਜੇ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਦਸੋਂ ਬਾਹਰ ਦੁੱਧ ਆ ਤੇ ਮਹੀਨੇ ਦੀ ਸੂਈ ਆ। ਸੂਆ ਹੋਊਗਾ ਚੌਥਾ ਕੇ?
ਹਾਂਜੀ, ਇੰਨਾ ਜੀ ਮੁੱਲ ਦੀ ਲਿਆਂਦੀ ਆ ਜੀ, ਕੀ ਪਤਾ ਹੁਣ ਸਿੰਗਾਂ ਸੁੰਗਾਂ ਤੋਂ ਤੇ ਸੂਆ ਚੌਥਾ ਹੀ ਜਾਪਦਾ।
ਚਲੋ ਜੀ, ਅਗਲੀ ਅਗਲੀ ਸਮਝ ਆ ਕਿਸੇ ਵੀਰ ਦੀ।
ਹਾਂਜੀ,
ਤੇ ਅਗਲਾ ਥਣ ਦੋਸਤੋ ਜਿਹੜਾ ਅੱਧਾ ਹੈ, ਜਦੋਂ ਆਪਾਂ ਬਿਲਕੁਲ ਤੁਲਨਾ ਕਰਦੇ ਆ ਅਗਲੇ ਨਾਲ ਅਗਲਾ ਚੋਣ ਦੇ ਵਿੱਚ ਤੇ ਅੱਧਾ ਥਣ ਆ, ਠੀਕ ਆ ਜੀ, ਉਲਟ ਬਹਿਣੀ ਵਾਲੇ ਥਣ ਦੇ ਨਾਲੋਂ।
ਤੌਲੀ ਰੱਖ।
ਤੇ ਬਾਕੀ ਸਰੀਰਕ ਢਾਂਚਾ ਜਿਹੜਾ ਇਸ ਮੈਂਹ ਦਾ ਤੁਹਾਨੂੰ ਦਿਖਾ ਦਿੰਦੇ ਆ, ਸਿੰਗਲ ਹੱਡੀ ਦੇ ਵਿੱਚ ਆ, ਮਹੀਨੇ ਕੁ ਦੀ ਸੂਈ ਆ। ਸੋ ਚਵਾ ਪਸਮਾ ਪੁੱਛਾਂਗੇ ਹੁਣ ਕਿੰਨਾ ਮੌਕੇ ਤੇ ਦੁੱਧ, ਉਹ ਵੀ ਪੁੱਛਾਂਗੇ ਵੀਰ ਤੋਂ। ਬਾਕੀ ਆਹ ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਆਹ ਦੇਖੋ ਜੀ।
ਅੱਛਾ, ਇਹਦਾ ਥੱਲੇ ਦੁੱਧ ਵੀਰ ਕਿੰਨਾ ਚਵਾ ਦਾਂਗੇ ਆਪਾਂ?
ਦੁੱਧ ਜੀ 10 ਕਿਲੋ ਠੰਡਾ ਵਾ।
10 ਕਿਲੋ।
ਹਾਂਜੀ।
ਠੀਕ ਆ। ਤੇ ਬਾਕੀ ਜਿਹੜੇ ਤਿੰਨੇ ਥਣ ਚੋਣ ਚੂਣ ਦੇ ਵਿੱਚ ਚੰਗੇ ਆ?
ਇੱਕ ਨੰਬਰ ਜੀ, ਉਂਗਲ ਵਰਗੀ ਧਾਰ ਆਉਂਦੀ।
ਠੀਕ ਆ ਜੀ।
ਹਾਂਜੀ।
ਤੇ ਇਹ ਕਿੱਥੋਂ ਤੱਕ ਦੇ ਦਿਆਂਗੇ? ਚਲੋ ਸੂਈ ਨੂੰ ਤਾਂ ਮਹੀਨਾ ਕੀ ਹੋ ਗਿਆ ਇਹਨੂੰ।
ਹਾਂਜੀ, ਇਹ ਜੀ ਗਰੰਟੀ ਹੋਊਗੀ ਆਪਣੀ ਫੁੱਲ ਜੀ।
ਅੱਛਾ ਜੀ।
ਇਹ 65 ਦੀ ਸ਼ਾਹ ਜੀ ਦੇ ਦਾਂਗੇ।
65,000 ਦੀ।
ਹਾਂਜੀ, ਮਾਨ ਤਾਨ ਕਰ ਦਾਂਗੇ।
ਧਾਰਾਂ 9 ਕਿਲੋ, 10 ਕਿਲੋ ਬਾਹਰ।
10 ਕਿਲੋ ਤੋਂ ਬਾਹਰ ਜੀ। ਹਾਂਜੀ।
ਲਓ ਦੋਸਤੋ, 10 ਕਿਲੋ ਤੋਂ ਬਾਹਰ ਧਾਰਾਂ ਨੇ। ਤੇ ਬਾਕੀ ਡਿਟੇਲ ਤੁਹਾਨੂੰ ਮਿਲ ਹੀ ਗਈ ਆ ਵੀ ਮਹੀਨੇ ਦੇ ਲਾਗਸਾਮ ਜਿਹੜਾ ਸਮਾਂ ਹੋਇਆ ਸੂਈ ਨੂੰ, ਤੇ ਬੱਚਾ ਨਹੀਂ ਹੈਗਾ, ਤੇ ਮਿਲਦੀ ਇਸੇ ਤਰ੍ਹਾਂ ਪਹਾੜੇ ਤੇ ਨਾ,
ਹਾਂਜੀ, ਕੱਖ ਨਹੀਂ ਆਂਦੀ ਜੀ, ਚੋਣ ਬੜੀ ਇੱਕ ਨੰਬਰ।
ਇਸੇ ਤਰ੍ਹਾਂ ਅੱਗੇ ਵੰਡਾ ਵੁੰਡਾ ਪਾ ਕੇ ਪਹਾੜਾ ਚਾਰ ਚੂੜ ਪਾ ਕੇ।
ਹਾਂਜੀ, ਕੁਝ ਨਹੀਂ ਆਂਦੀ।
ਠੀਕ ਆ ਜੀ।
ਹਾਂਜੀ।
ਤੇ 65,000 ਦੀ ਹੋ ਜਾਊਗੀ।
ਹਾਂਜੀ।
ਠੀਕ ਹੈ ਜੀ।
ਸੁਣ
ਲਓ ਜੀ, 65,000 ਦੀ ਦੋਸਤੋ ਇਹ ਮੈਂ ਹੋ ਜਾਊਗੀ। ਠੀਕ ਆ ਜੀ। ਬਾਕੀ ਬਾਡੀ ਸਟਰਕਚਰ ਤੁਸੀਂ ਪੂਰਾ ਦੇਖ ਲਿਆ ਮੱਝ ਦਾ, ਤੇ ਪੂਛੋਂ ਬੇਸ਼ੱਕ ਲੰਡੀ ਆ ਦੋਸਤੋ, ਪਰ ਦੁੱਧ ਚੰਗਾ ਥੱਲੇ ਇਸ ਮੈਂ ਦੇ 10 ਕਿਲੋ ਆ। ਅਗਲਾ ਥਣ ਤੁਹਾਨੂੰ ਦੱਸਤਾ ਹੀ ਵੀ ਅੱਧਾ ਥਣ ਆ, ਜਦੋਂ ਆਪਾਂ ਚਵਾਈ ਕਰਦੇ ਹਾਂ ਅੱਧਾ ਥਣ ਆ, ਧਾਰਾਂ ਪੂਰਾ ਵਰਦਾ ਪਰ ਅੱਧਾ ਥਣ ਆ। ਠੀਕ ਆ। ਤੇ ਅਗਲੀ ਮੈਂ ਵੀਰ ਆਪਣੇ ਕੋਲ ਜਿਹੜੀ ਇਹ ਆ ਗਈ ਆ।
ਸੋਹਣੇ ਖੋਲੀ।
ਅੱਛਾ ਸੋਨੂੰ ਬਈ, ਇਹ ਵੀ ਸੂਈ ਗੱਭਣ?
ਇਹ ਜੀ ਸੂਈ ਨੂੰ ਅੱਜ 7ਵਾਂ 8ਵਾਂ ਦਿਨ ਆ, ਇਹਨੇ ਮਰਿਆ ਬੱਚਾ ਦਿੱਤਾ ਭਾਜੀ।
ਅੱਛਾ ਜੀ।
ਇੱਥੇ ਬੂਛੀ ਪਈ ਤੇ ਬੂਛੀ ਲੈ ਗਏ ਆ ਆਪਣੇ ਕੁੱਤੇ ਕਾਤੇ, ਪਤਾ ਨਹੀਂ ਲੱਗਾ।
ਅੱਛਾ ਜੀ।
ਤੇ ਮੈਂ ਥੱਲੇ ਦੁੱਧ 10 ਕਿਲੋ, ਇਹ ਗੱਲ ਦੀ ਤੇ ਗਰੰਟੀ ਹੋਊਗੀ।
10 ਕਿਲੋ ਆ।
ਹਾਲੇ ਮੈਂ ਨੇ ਕੱਖ ਮੈਲਾ ਮੂਲਾ ਤੇ ਕੁਝ ਨਹੀਂ ਮਾਰਿਆ ਤੇ ਆਂਦੀ ਕੁਝ ਨਹੀਂ, ਦੁੱਧ 10 ਕਿਲੋ ਹੈਗਾ ਠੰਡਾ ਠਾਰ।
ਹਾਂ ਹਾਂ। ਅੱਛਾ ਜੀ।
ਹਾਂਜੀ, 8 ਹੋ ਗਏ ਹੋਣਗੇ।
5-6 ਦਿਨ ਹੋ ਗਏ ਆ,
ਇਹਦੀ ਗਰੰਟੀ ਆ ਜੀ, ਹਰ ਇੱਕ ਬੰਦੇ ਨੇ, ਮੈਂ ਵਪਾਰੀ ਨੇ ਵੇਖੀ, ਧੋਖਾ ਨਾ ਹੋਊਗਾ ਜੀ।
8 ਕੁ ਦਿਨ। ਠੀਕ ਆ ਜੀ। ਲਓ ਦੋਸਤੋ, 8 ਕੁ ਦਿਨ ਦਾ ਸਮਾਂ ਹੋ ਗਿਆ ਤੇ ਜਦੋਂ ਕਿਤੇ ਬੱਚੇ ਨੂੰ ਜਨਮ ਦਿੱਤਾ, ਬੱਚਾ ਮਰਿਆ ਦਿੱਤਾ ਸੀਗਾ।
ਲੈ ਆ।
ਠੀਕ ਆ। ਤੇ ਸੂਆ ਅੱਗੇ ਕਿਸੇ ਵੀਰ ਦੀ ਸਮਝ ਆ, ਤੀਜਾ ਮੰਨ ਲਓ, ਚੌਥਾ ਮੰਨ ਲਓ, ਤੀਜਾ ਮੰਨ ਲਓ। ਠੀਕ ਆ ਜੀ। ਬਾਕੀ ਮੱਝ ਵੱਡੀ ਆ, ਸੋਹਣੀ ਵੇਲ ਬੂਲ ਸੋਹਣੀ ਆ, ਉਚਾਈ ਕੱਦ ਕਾਠ ਵਾਹਵਾ ਚੰਗਾ। ਤੇ ਥਣਾ ਥੁਣਾ ਦੀ ਆ ਤੁਸੀਂ ਦੇਖ ਕੇ ਇੱਕ ਵਾਰੀ ਜ਼ਰੂਰ ਚੈੱਕ ਕਰੋ ਨੇੜੇ ਤੋਂ। ਆਹ ਥਣ ਦੇ ਵਾ। ਸੋ ਕੋਈ 8-7 ਦਿਨਾਂ ਦਾ ਜਿਹੜਾ ਦੋਸਤੋ ਸੂਆ ਹੈਗਾ। ਠੀਕ ਆ, ਮੈਂ ਦਾ ਆਹ ਕਰੋ ਚੈੱਕ। ਠੀਕ ਆ ਜੀ। ਅੱਛਾ ਵੀਰੇ, ਫਿਰ ਇਹਦੇ ਥੱਲੇ ਹੁਣ ਦੁੱਧ ਤੇ ਆ ਗਈ ਹੈ ਤਕਰੀਬਨ ਹੁਣ ਤੇ ਦੁੱਧ
ਹਾਂਜੀ, ਦੁੱਧ ਤੇ ਆ ਗਈ ਆ ਜੀ, ਬੌਲੇ ਚੋਂ ਨਿਕਲ ਕੇ ਦੁੱਧ ਤੇ ਆ ਗਈ। ਦੁੱਧ ਮੈਂ ਥੱਲੇ ਹੋ ਗਿਆ ਜੀ 10 ਤੋਂ ਬਾਹਰ, ਬਾਕੀ 10 ਦੀ ਗਰੰਟੀ ਦਿੱਤੀ ਜਾਊ ਪੱਕੀ, ਦੋ ਟਾਈਮ ਭਾਵੇਂ ਚੋ ਕੇ ਲੈ ਜੇ ਲੀਟਰ ਮਾਰ ਕੇ।
10 ਲੀਟਰ ਦੀ।
ਹਾਂਜੀ, ਕੁੱਖ ਨਹੀਂ ਆਂਦੀ, ਇਦਾਂ ਹੀ ਬਹਿ ਜਾਓ ਭਾਵੇਂ ਥੱਲੇ।
ਠੀਕ ਹੈ। ਚਵਾਈ ਚ ਵੀ ਚੰਗੀ ਹੈ ਬਿਲਕੁਲ।
ਇੱਕ ਨੰਬਰ ਭਾਜੀ, ਫੇਰ ਨਹੀਂ ਇੱਕ ਬੂੰਦ ਵੀ ਨਹੀਂ ਪਾਉਂਦੀ।
ਠੀਕ ਹੈ ਜੀ। ਲਓ ਦੋਸਤੋ, ਚਵਾ ਪਸਮਾ ਦੀ ਵੀ ਚੰਗੀ ਆ, 10 ਕਿਲੋ ਦੁੱਧ ਹੁਣ ਬਿਲਕੁਲ ਹਾਜ਼ਰ ਆ। 8 7 8 ਦਿਨਾਂ ਦਾ ਜਿਹੜਾ ਦੋਸਤੋ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਆਹ ਤੁਸੀਂ ਵੇਖ ਸਕਦੇ, ਠੀਕ ਆ ਜੀ।
ਆ ਲਓ। ਠੀਕ ਹੈ ਜੀ। ਸੋ ਪਹਾੜੇ ਤੇ ਚਾਰ ਤੇ ਜਿਹੜਾ ਦੋਸਤੋ ਹੁਣ ਇਹ ਪਸ਼ੂ ਮਿਲਦੇ ਨੇ, ਜਿਹੜੀਆਂ ਦੋਵੇਂ ਆਪਾਂ ਤੁਹਾਨੂੰ ਮੱਝਾਂ ਦਿਖਾਈਆਂ ਨੇ ਲਾਸਟ ਦੇ ਵਿੱਚ, ਠੀਕ ਹੈ ਜੀ। ਇੱਕ ਸੈਕਿੰਡ ਲਾਸਟ ਦਿਖਾਈ ਆ, ਇੱਕ ਲਾਸਟ ਫਾਈਨਲ ਤੇ ਜਿਹੜੀ ਤੁਹਾਨੂੰ ਆਹ ਦਿਖਾਈ ਆ ਆਪਾਂ। ਤੇ ਇਹ ਵੀਰ ਕਿੱਥੋਂ ਤੱਕ ਦੇ ਦਾਂਗੇ ਆਪਣੇ ਸੱਜਣਾਂ ਨੂੰ?
ਲਈ ਤੇ ਭਾਜੀ ਆਪਾਂ 85 ਦੀ ਆ।
ਨਾ।
ਹੁਣ ਤੁਹਾਨੂੰ ਪਤਾ ਬੱਚੇ ਦਾ ਥੋੜਾ ਵੱਟਾ ਲੱਗਣਾ ਲੱਗਣਾ, 75 ਦੀ ਦੇ ਦਈਏ।
ਆ ਬਿਲਕੁਲ 75 ਦੀ।
ਹਾਂਜੀ, ਬਾਕੀ ਧੋਖਾ ਕਿਸੇ ਵੀ ਕਿਸਮ ਦਾ ਨਾ ਹੋਊਗਾ। ਚਵਾਈ ਹਰ ਇੱਕ ਬੰਦੇ ਨੇ ਗੱਭਣ ਮੈਂ ਵੇਖੀ ਆਪਣੇ ਘਰ।
ਠੀਕ ਹੈ ਜੀ।
ਹਾਂਜੀ, ਜੇ
ਚਲੋ ਲੋਕਲ ਬੰਦੇ ਜਿਹੜੇ ਸੱਜਣ ਆਉਂਦੇ ਉਹਨਾਂ ਦਾ ਵੇਖੀ ਹੈ ਸਾਰਾ ਰਿਕਾਰਡ।
ਭਲਕੇ ਕੋਈ ਬੰਦਾ ਆਖੇ ਕਿ ਨਹੀਂ ਸੋਨੂੰ ਕੋ ਮੱਝ ਆਪਾਂ ਇਹਨੇ ਜ਼ਿਆਦਾ ਟਾਈਮ ਦੀ ਸੂਈ, ਇਹ ਗਰੰਟੀ ਹੋਊਗੀ ਜੀ ਫੁੱਲ ਆਪਣੀ।
ਜੀ ਜੀ ਜੀ। ਲਓ ਦੋਸਤੋ, ਤਸੱਲੀ ਹੋਊਗੀ, ਕੋਈ ਇਹ ਨਹੀਂ ਹੋਊਗਾ ਪਸ਼ੂ ਕਿ 15 ਦਿਨਾਂ ਦਾ, ਮਹੀਨੇ ਦਾ, 25 ਦਿਨਾਂ ਦਾ ਸੂਆ ਹੋਊਗਾ। ਸੋ ਜਿੰਨਾ ਕਿ ਤੁਹਾਨੂੰ ਆਈਡੀਆ ਵੀਰ ਨੇ ਦੱਸਤਾ ਵੀ ਕੋਈ 10 ਦਿਨਾਂ ਦਾ, 8 ਦਿਨਾਂ ਦਾ ਸੂਆ ਹੈਗਾ ਪਸ਼ੂ ਦਾ ਤੇ ਬਿਨ ਬੱਚੇ ਤੋਂ ਆ, ਠੀਕ ਆ ਜੀ। ਤੇ ਪਹਾੜੇ ਵੰਡੇ ਤੇ ਚਾਰ ਤੇ ਜਿੱਦਾਂ ਮਰਜ਼ੀ ਪਸ਼ੂ ਕੋਈ ਚੋਲੇ ਖੁਸ਼ ਹੋ ਕੇ ਮਿਲਦੀਆਂ ਨੇ। ਬਾਕੀ ਜਿਨ੍ਹਾਂ ਦੇ ਨਾਲ ਬੱਚੇ ਉਹ ਤੁਹਾਨੂੰ ਪਹਿਲੇ, ਦੂਜੇ, ਤੀਜੇ ਨੰਬਰ ਤੇ ਮੱਝਾਂ ਆਪਾਂ ਦਿਖਾਤੀਆਂ ਨੇ, ਨਾਲ ਬੱਚੇ ਦਿਖਾਤੇ ਆ ਪ੍ਰੋਪਰ। ਸੋ ਬਾਕੀ ਇੱਕ ਦੋ ਨਗਾਂ ਦੀਆਂ ਜਿਹੜੀਆਂ ਦੋਸਤੋ ਵਿੱਚੋਂ ਚੁਬਾਈਆਂ ਵੀ ਆਪਾਂ ਤੁਹਾਨੂੰ ਕਰਕੇ ਦਿਖਾਤੀਆਂ ਨੇ, ਠੀਕ ਆ। ਸੋ ਚੰਗੀ ਤਰ੍ਹਾਂ ਵੀਡੀਓ ਨੂੰ ਦੇਖ ਲਓ ਮੇਰਾ ਭਰਾ, ਜਿਹੜੇ ਵੀਰ ਨੇ ਪਸ਼ੂ ਖਰੀਦਣੇ ਆ। ਉਸ ਤੋਂ ਬਾਅਦ ਤੁਸੀਂ ਘਰ ਆ ਜਿਓ, ਪਿੰਡ ਲੋਹਕੇ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਕੈਰੋਂ। ਤੇ ਸੋਨੂੰ ਵੀਰ ਹੋਰ ਕੋਈ ਗੱਲਬਾਤ?
ਨਹੀਂ ਬਸ ਜੀ, ਮਿਹਰਬਾਨੀ, thank you.
ਤੇ ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਹੀ?
ਹਾਂਜੀ, ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਜੀ, ਵਪਾਰ ਕਰੀਦਾ।
ਠੀਕ ਆ ਜੀ।
ਇਹ ਬੇਗੀਆਂ ਫੇਰ ਲੈ ਆਉਂਦੀਆਂ, ਫੇਰ ਲੈ ਆਉਂਦੀਆਂ, ਕਦੀ 2 ਹੋ ਜਾਂਦੀਆਂ, ਕਦੀ 10 ਹੋ ਜਾਂਦੀਆਂ, ਰੂਟੀਨ ਦੇ ਵਿੱਚ ਮਾਲ ਆਉਂਦਾ ਇੱਥੇ।
ਬਿਲਕੁਲ ਠੀਕ ਆ ਵੀਰ ਜੀ।
ਬਾਕੀ ਆਲੇ ਦੁਆਲੇ ਕਿ ਪੱਕੇ ਬੰਦੇ ਆ, ਪਿਤਾ ਜੀ ਵਪਾਰ ਕਰਦੇ, ਦਾਦਾ ਜੀ ਵੀ ਕਰਦੇ ਰਹੇ, ਅਸੀਂ ਵੀ ਕਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਵੀ ਗੱਲ ਦਾ ਕੋਈ ਵੀ ਕੋਈ ਲਾਂਭਾ ਨਹੀਂ, ਕੋਈ ਕਿਸੇ ਨੂੰ ਸ਼ਿਕਾਇਤ ਨਹੀਂ।
ਠੀਕ ਆ ਜੀ।
ਹਾਂਜੀ,
ਚਲੋ ਉਮੀਦ ਚੰਗੀ ਹੁੰਦੀ ਆ ਆਪਣੇ ਵਪਾਰੀ ਭਰਾਵਾਂ ਤੋਂ, ਜਿਹੜੇ ਚੰਗਾ ਕੰਮ ਕਰਦੇ ਉਹਨਾਂ ਨੂੰ ਚੰਗਾ ਕਹਿੰਦੇ ਆ ਸਾਰੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਚੰਗਾ ਕੰਮ ਕਰਦੇ ਰਹੋ ਤੇ ਪਸ਼ੂ ਲੱਭ ਲੱਭ ਨਵੇਂ ਨਵੇਂ ਹੋਰ ਲਿਆ ਕੇ ਵਿਖਾਈਏ ਆਪਾਂ।
ਬਿਲਕੁਲ ਸਹੀ। ਹਾਂਜੀ ਜੀ, ਆਇਆਂ ਨੂੰ।
ਤੇ ਸੋਨੂੰ ਵੀਰ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਜੀ 98762 64073।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਨੰਬਰ ਵੀਰ ਸੋਨੂੰ ਦੇ ਬੈਕ ਸਾਈਡ ਤੇ ਵੀ ਲਿਖਿਆ, ਠੀਕ ਹੈ ਜੀ, 9876264073। ਇਹ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਚੱਲਦਾ ਕਰ ਦੇਣਾ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।